ਜਿਹੜੀਆਂ ਉਹ ਬਿਮਾਰੀਆਂ ਪੈਦਾ ਹੋਣ ਦਾ ਜਿਹੜਾ ਕਿ ਚਿੰਤਾ ਜਾਂ ਖਦਸ਼ਾ ਆ, ਉਹਨੂੰ ਕਵਰ ਕਰਨ ਦੇ ਲਈ ਅੱਜ ਚਾਰ ਪਿੰਡਾਂ ਦੇ ਅੰਦਰ ਵੱਡੇ ਕੈਂਪ ਲੱਗੇ ਆ। ਪਿੰਡ ਜੈਨਪੁਰ ਦੇ ਅੰਦਰ, ਪਿੰਡ ਢੀਂਡੇ ਦੇ ਅੰਦਰ, ਗਿੱਲਪੁਰ ਦੇ ਅੰਦਰ ਤੇ ਪਲਾਹ, ਜਿਹੜਾ ਬਿਲਕੁਲ ਬਾਰਡਰ ਲਾਈਨ ਦੇ ਉੱਤੇ ਇਸ ਵੇਲੇ ਸਾਡਾ ਪਿੰਡ ਹੈਗਾ। ਸੋ ਸੈਂਕੜੇ ਲੋਕ ਇਹਨਾਂ ਮੈਡੀਕਲ ਕੈਂਪਾਂ ਦੇ ਅੰਦਰ ਆਪਣੇ ਆਪ ਨੂੰ ਚੈੱਕ ਕਰਾਉਣ ਲਈ ਆਏ ਆ ਔਰ ਚੈੱਕ ਕਰਾਉਣ ਤੋਂ ਬਾਅਦ ਜਿਸ ਤਰ੍ਹਾਂ ਦੀ ਵੀ ਉਹਨਾਂ ਨੂੰ ਮੈਡੀਸਨ ਦੀ ਉਹਨਾਂ ਦੀ ਲੋੜ ਹੈ, ਉਹ ਸਾਡੇ ਡਾਕਟਰ ਸਾਹਿਬਾਨਾਂ ਵੱਲੋਂ, ਸਾਡੀ ਸਾਰੀ ਜਿਹੜੀ ਪੈਰਾਮੈਡੀਕਲ ਟੀਮਾਂ ਬੈਠੀਆਂ ਨੇ, ਉਹਨਾਂ ਵੱਲੋਂ ਦਿੱਤੀਆਂ ਜਾ ਰਹੀਆਂ ਨੇ। ਸੋ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਨੂੰ ਰੋਕਣ ਦੇ ਲਈ, ਫੈਲਣ ਤੋਂ ਉਹਦਾ ਬਚਾਅ ਕਰਨ ਦੇ ਲਈ ਪਿੰਡਾਂ ਦੇ ਅੰਦਰ ਜਿਹੜੀ ਉਹ ਸਪਰੇਆਂ ਕੀਤੀਆਂ ਜਾ ਰਹੀਆਂ ਨੇ ਫੌਗਿੰਗ ਮਸ਼ੀਨਾਂ ਦੇ ਰਾਹੀਂ, ਦੂਜੀਆਂ ਸਪਰੇਆਂ ਕੀਤੀਆਂ ਜਾ ਰਹੀਆਂ ਨੇ, ਕਿਤੇ ਲਾਰਵਾ ਲੱਭਦਾ ਉਹਨੂੰ ਨਸ਼ਟ ਕੀਤਾ ਜਾ ਰਿਹਾ। ਸੋ ਅਸੀਂ ਚਾਹੁੰਦੇ ਹਾਂ ਵੀ ਚਾਹੇ ਕੋਈ ਡਾਇਰੀਆ ਵਰਗੀ ਜਾਂ ਡੇਂਗੂ ਵਰਗੀ ਜਿਹੜੀਆਂ ਬਿਮਾਰੀਆਂ ਨੇ, ਉਹ ਨਾ ਉਤਪੰਨ ਹੋਣ। ਹੜ੍ਹਾਂ ਤੋਂ ਬਾਅਦ ਪਾਣੀ ਜਿਹੜਾ ਪਿੰਡਾਂ 'ਚ ਮਤਲਬ ਵੜਿਆ, ਸੋ ਉਹਦੇ ਲਈ ਲਗਾਤਾਰ ਕੈਂਪਾਂ ਦਾ ਜਿਹੜਾ ਪਿਛਲੇ ਸਮੇਂ ਤੋਂ ਹੀ ਆਯੋਜਨ ਕੀਤਾ ਜਾ ਰਿਹਾ ਤੇ ਅੱਜ ਇੱਕ ਕਿਸਮ ਦੇ ਮੈਂ ਕਹਿ ਸਕਦਾ ਵੀ ਮੈਗਾ ਮੈਗਾ ਜਿਹੜੇ ਉਹ ਕੈਂਪ ਨੇ ਉਹ ਲਗਾਏ ਜਾ ਰਹੇ ਆ। ਘਰ ਘਰ ਜਾ ਕੇ ਸਾਡੀਆਂ ਜਿਹੜੀਆਂ ਉਹ ਟੀਮਾਂ ਨੇ, ਸਾਡੀਆਂ ਪੰਚਾਇਤ